ਸੂਬੇ ਭਰ ਦੀ ਸਾਰੀ ਕਾਂਗਰਸ ਅੱਜ ਮੋਰਿੰਡੇ ਦੇ ਵਿੱਚ ਇਕੱਠੀ ਹੋਈ ਹੈ। ਪ੍ਰਤਾਪ ਸਿੰਘ ਬਾਜਵਾ ਇਸ ਵਕਤ ਪਹੁੰਚੇ ਹੋਏ ਨੇ। ਅ, ਬਾਜਵਾ ਸਾਹਿਬ, ਅੱਜ ਸਾਰੀ ਕਾਂਗਰਸ ਬੜੇ ਅਰਸੇ ਬਾਅਦ ਇਕੱਠੀ ਦਿਖ ਰਹੀ ਹੈ। ਚਰਨਜੀਤ ਸਿੰਘ ਚੰਨੀ ਦੇ ਬੇਟੇ ਜੀ ਦੇ ਜਨਮ ਦਿਨ ਦੇ ਉੱਤੇ ਤੁਸੀਂ ਪਹੁੰਚੇ ਹੋ, ਕਿਸ ਤਰ੍ਹਾਂ ਦੇਖਦੇ ਪਏ ਹੋ? ਅੱਜ ਇਕਜੁੱਟਤਾ ਦਿਖਾਈ ਦੇ ਰਹੀ ਹੈ ਬੜੀ ਲੰਮੇ ਸਮੇਂ ਬਾਅਦ।
ਵੇਖੋ, ਬਹੁਤ ਗੁਰੂ ਮਹਾਰਾਜ ਸਾਹਿਬ ਦੀ ਬੜੀ ਕਿਰਪਾ ਹੋਈ ਹੈ। ਸਾਡੇ ਛੋਟੇ ਵੀਰ ਨੇ, ਸਾਡੇ ਫਾਰਮਰ ਸੀਐਮ ਸਾਹਿਬ ਨੇ ਬੁਲਾਵਾ ਦਿੱਤਾ, ਸਾਰੇ ਆਏ। ਕਾਂਗਰਸ ਦੀ ਤੇ ਪੰਜਾਬ ਦੀ ਬਿਹਤਰੀ ਵਾਸਤੇ ਤੇ ਦੇਸ਼ ਦੇ ਭਲੇ ਵਾਸਤੇ ਕਾਂਗਰਸ ਹਮੇਸ਼ਾ ਹੀ ਤੇ ਕਾਂਗਰਸ ਦੀ ਲੀਡਰਸ਼ਿਪ ਹਮੇਸ਼ਾ ਹੀ ਇਕੱਠੀ ਰਹੀ ਹੈ। ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਪੰਜਾਬੀਆਂ ਨੂੰ, ਪੰਜਾਬ ਦੀ ਬਿਹਤਰੀ ਵਾਸਤੇ ਅਸੀਂ ਬਿਲਕੁਲ ਇਕੱਠੇ ਰਵਾਂਗੇ। ਪੰਜਾਬ ਦੀ ਬਿਹਤਰੀ ਇਸੇ 'ਚ ਹੀ ਹੈ ਕਿ ਕੋਈ ਨੈ- ਕੋਈ ਨੈਸ਼ਨਲ ਜਿਹੜੀ ਹੈ ਸੈਕੂਲਰ ਤੇ ਨੈਸ਼ਨਲਿਸਟ ਸਰਕਾਰ ਇੱਥੇ ਆ ਸਕੇ। ਗੁੰਡਾਗਰਦੀ ਰੋਕਣ ਦੀ ਲੋੜ ਹੈ, ਕੋਈ ਉਹਨਾਂ ਲੋਕਾਂ ਨੂੰ ਇੱਥੇ ਲਿਆਉਣ ਦੀ ਲੋੜ ਹੈ ਜਿਨ੍ਹਾਂ ਨੂੰ ਰਾਜ ਕਰਨ ਦੀ, ਜਿਨ੍ਹਾਂ 'ਚ ਕੈਪੈਸਿਟੀ ਹੈ, ਕੈਪੇਬਿਲਿਟੀ, ਤੇ ਰਾਜ ਕਰਨ ਦੀ ਕੈਪੈਸਿਟੀ ਤੇ ਕੈਪੇਬਿਲਿਟੀ ਕਾਂਗਰਸ ਦੀ ਲੀਡਰਸ਼ਿਪ ਤੋਂ ਇਲਾਵਾ ਹੋਰ ਕਿਸੇ 'ਚ ਨਹੀਂ। Thank
ਮਤਲਬ ਕੇਂਦਰ ਦੇ ਰਵੱਈਏ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ, ਭਾਵੇਂ ਉਹ ਪਾਣੀਆਂ ਦਾ ਮੁੱਦਾ ਹੋਵੇ, ਭਾਵੇਂ ਯੂਨੀਵਰਸਿਟੀ ਦਾ ਮੁੱਦਾ ਹੋਵੇ, ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਅ, ਪੰਜਾਬ
you. ਕੇਂਦਰ ਦਾ ਰਵੱਈਆ ਉਹੀ ਹੈ ਜੋ ਗੋਰਿਆਂ ਦਾ ਤੇ ਮੁਗਲਾਂ ਦਾ ਹੁੰਦਾ ਸੀ।
ਸਰ, ਕੀ ਲੱਗਦਾ ਵੀ ਇਹ ਟੈਸਟਿੰਗ ਕੀਤੀ ਜਾ ਰਹੀ ਹੈ ਪੰਜਾਬ ਦੀ, ਆਉਣ ਵਾਲੇ ਦਿਨਾਂ ਦੇ ਵਿੱਚ ਅਜਿਹੀ ਟੈਸਟਿੰਗ ਹੋਰ ਕੀਤੀ ਜਾਏ, ਪੇਸ਼ੈਂਸ ਚੈੱਕ ਕੀਤੀ ਜਾ ਰਹੀ ਹੈ ਪੰਜਾਬ ਨੂੰ ਲੈ ਕੇ?
ਹੰਡਰਡ ਪਰਸੈਂਟ ਇਹੀ ਕਰਦੇ ਨੇ, ਇਹੀ ਪੇਸ਼ੈਂਸ ਚੈੱਕ ਕਰ ਰਹੇ ਨੇ, ਬਟ ਇਸ ਪੇਸ਼ੈਂਸ ਦੇ ਵਿੱਚੋਂ ਹਰ ਕਦਮ ਨਾਲ ਬੀਜੇਪੀ ਕਈ ਸਟੈਪ ਪਿੱਛੇ ਜਾਂਦੀ। Thank you.
ਧੰਨਵਾਦ ਸਰ। ਸੋ ਅ, ਇਸ ਵਕਤ ਜੇਕਰ ਗੱਲ ਕੀਤੀ ਜਾਵੇ ਤਾਂ ਮੋਰਿੰਡਾ ਦੇ ਵਿੱਚ ਅਸੀਂ ਮੌਜੂਦ ਆ ਤੇ ਪ੍ਰਤਾਪ ਸਿੰਘ ਬਾਜਵਾ ਅ, ਜੋ ਲੀਡਰ ਆਫ ਆਪੋਜੀਸ਼ਨ ਨੇ, ਉਹ ਮੋਰਿੰਡਾ ਪਹੁੰਚੇ ਸਨ ਅਤੇ ਅ, ਖਾਸ ਤੌਰ ਦੇ ਉੱਤੇ ਸਾਬਕਾ ਮੁੱਖ ਮੰਤਰੀ ਅਤੇ ਮੌਜੂਦਾ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ, ਉਹਨਾਂ ਦੇ ਬੇਟੇ ਦਾ ਜਨਮ ਦਿਨ ਸੀ, ਇਸ ਜਗ੍ਹਾ ਉੱਤੇ ਪਹੁੰਚੇ। ਉਹਨਾਂ ਨੇ ਇਸ ਵਕਤ ਕੇਂਦਰ ਉੱਤੇ ਅ, ਤਿੱਖਾ ਹਮਲਾ ਵੀ ਕੀਤਾ ਤੇ ਉਹਨਾਂ ਨੇ ਕਿਹਾ ਕਾਂਗਰਸ ਇਕਜੁੱਟ ਹੈਗੀ ਆ। news18 punjab ਦੇ ਲਈ ਮੈਂ ਮਨਪ੍ਰੀਤ ਚਾਹਲ, ਰੋਪੜ ਤੋਂ।